ਨਾਮ ਸ਼ਿਵਾ ਹੈ ਤੂ ਸਾਹਿਬ ਜੀ ਸੂਰਟ ਮਹਾਨ ਪੰਜਵਾ ਪਰਮੇਸ਼ਰ ਦਿੱਤਾ ਵਰਨਾਂ ਢੋਗ ਰੋਗ ਕਾ ਰੂਪ ਕਿਰਪਾ ਧਾਰੀ ਪਰਮੇਸ਼ਰ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਭੰਨਾ ਆਨੰਦ ਸ਼ੰਤ ਹੋ ਸੁਖ ਹੋ ਸਭ ਤਾਈ ਪਾਲ ਬ੍ਰਹਮੋ ਪੂਰਨੋ ਪਰਮੇਸ਼ਰ ਹੋ ਰਾਵ ਰਹਿਆ ਸਭ ਮਿ ਜਾਈ ਰਹਾ ਧਰਤੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ ਦਿਆਲੂ ਪੁਰਖ ਮਿਹਰਬਾਨ ਹਰਮਾਨ ਕੋ ਸਾਚੂ ਖਾਨਾ ਧਰ ਕੀ i don't, know. I don't...